ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਮਨ ਕੁਮਾਰ। ਮੈਂ ਇੰਡੀਆ ਨੂੰ ਰਿਪਰੈਜ਼ੈਂਟ ਕਰਨ ਥਾਈਲੈਂਡ ਗਿਆ ਸੀ। ਉੱਥੇ ਪ੍ਰੋ ਲੀਗ ਵਰਲਡ ਚੈਂਪੀਅਨਸ਼ਿਪ ਹੋ ਰਹੀ ਸੀ। ਉੱਥੇ ਉੱਥੇ ਮੈਂ ਮਤਲਬ ਬਹੁਤ ਸਾਰੀ ਟੀਮਾਂ ਸੀ, ਸ਼੍ਰੀਲੰਕਾ, ਈਰਾਨ, ਮਲੇਸ਼ੀਆ, ਮਤਲਬ ਪਾਕਿਸਤਾਨ, ਸਾਰੇ ਪਾਸੋਂ ਆਏ ਹੋਏ ਸੀਗੇ। ਉੱਥੋਂ ਮੈਂ ਗੋਲਡ ਆਪਣੀ ਕੈਟੇਗਰੀ ਚੁਹੱਤਰ 'ਚ ਫੁੱਲ ਪਾਵਰ ਲਿਫਟਿੰਗ ਤੇ ਡੈਡ ਲਿਫਟ ਦਾ ਗੋਲਡ ਲੈ ਕੇ ਆਇਆ।
ਕਿ- ਕਿੰਨਾ ਕੁ ਔਖਾ ਸੀਗਾ ਕੰਪੀਟੀਸ਼ਨ?
ਔਖਾ ਸੀਗਾ। ਉੱਥੇ ਮੇਰੀ ਮਤਲਬ ਬੋਡੀ ਸਿਚੁਏਸ਼ਨ ਵੀ ਨਹੀਂ ਸਹੀ ਸੀ, ਮੈਂ ਵੀ ਬਿਮਾਰ ਸੀ। ਔਖੇ ਸੌਖੇ ਜਿਵੇਂ ਮਰਜ਼ੀ ਕਰਕੇ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਤੇ ਮਿਹਨਤ ਮਿਹਨਤ ਕਰਦੇ ਆ। ਮੇਰੇ ਕੋਚ, ਮੇਰੇ ਪਾਪਾ, ਮੇਰੇ ਭਾਈ, ਸਭ ਨੇ ਮੇਰਾ ਸਾਥ ਦਿੱਤਾ, ਇਸ ਲਈ ਮੈਂ ਅੱਜ ਇੱਥੇ ਆ।
ਇੱਕ ਕੋਚ ਦਾ ਬੜਾ ਵੱਡਾ ਇਹਦੇ ਵਿੱਚ ਯੋਗਦਾਨ ਹੁੰਦਾ ਹੈ। ਕੋਚ ਦੀ ਕਿੰਨੀ ਸਪੋਰਟ ਰਹੀ ਹੈ?
ਹਾਂ, ਸਭ ਫੁੱਲ ਸਪੋਰਟ ਰਹੀ ਹੈ ਜੀ। ਕੋਚ ਨੇ ਹੀ ਭੇਜਿਆ ਸੀ ਮੈਨੂੰ ਥਾਈਲੈਂਡ।
ਕੌਣ ਨੇ ਕੋਚ, ਕੌਣ ਨੇ ਤੁਹਾਡੇ?
ਤੇ ਮੇਰੇ ਸੰਜੀਵ ਸ਼ਰਮਾ ਜੀ।
ਹੋਰ ਅੱਗੇ ਲਈ ਕੀ ਸੋਚਿਆ?
ਅੱਗੇ ਲਈ ਐਵੇਂ ਸੋਚਿਆ, ਜਿਵੇਂ ਹੁਣ ਰਿਪਰੈਜ਼ੈਂਟ ਕੀਤਾ ਇੰਡੀਆ ਨੂੰ, ਉਵੇਂ ਫੇਰ ਕਰਨਾ ਤੇ ਉਹਨਾਂ ਵਾਸਤੇ ਮੈਡਲ ਲਿਆਉਣਾ ਤੇ ਆਪਣਾ ਭਵਿੱਖ ਬਣਾਉਣਾ ਇੰਡੀਆ ਦਾ ਵਰਲਡ ਦੇ ਵਿੱਚ।
ਇਸ ਤੋਂ ਪਹਿਲਾਂ ਕਿਹੜੀ ਕਿਹੜੀ ਕੰਟਰੀ ਤੁਸੀਂ ਜਾ ਕੇ ਆਏ ਹੋ?
ਇਸ ਤੋਂ ਪਹਿਲੇ ਮੈਂ ਇੰਡੀਆ ਦੀ ਨੈਸ਼ਨਲ ਖੇਡਿਆ ਸੀ। ਇਹ ਮੇਰਾ ਪਹਿਲਾ ਟੂਰ ਸੀਗਾ ਵਰਲਡ ਦਾ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਅੱਜ ਤੁਸੀਂ?
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਮੈਨੂੰ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਕਿ ਮੈਂ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਤੇ ਟੋਪ ਤੇ ਲੈ ਕੇ ਆਇਆ ਸਾਰਿਆਂ ਵਿੱਚੋਂ।
ਹੋਰ ਅ, ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਈ ਵਾਰੀ ਦੀ ਖੇਡਾਂ ਪ੍ਰਤੀ ਜਿਨ੍ਹਾਂ ਦੀ ਨਹੀਂ ਹੈਗੀ ਅ,
ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ, ਜਿੰਨਾ ਟਾਈਮ ਨਿਕਲਦਾ ਆਪਣਾ ਖੇਡਾਂ ਪ੍ਰਤੀ ਕੱਢੋ ਤੇ ਆਪਣੇ ਦੇਸ਼ ਦਾ ਨਾਮ ਉੱਚਾ ਕਰੋ ਤੇ ਮਤਲਬ ਉਹਨਾਂ ਨੂੰ ਹੋਰ ਅੱਗੇ ਲੈ ਕੇ ਜਾਓ ਤੇ ਬਾਕੀਆਂ ਨੂੰ ਵੀ ਪ੍ਰੇਰਿਤ ਕਰੋ।
ਸਰਕਾਰਾਂ ਦੀ ਕਿੰਨੀ ਕੁ ਸਪੋਰਟ ਰਹਿੰਦੀ ਹੈ, ਅ, ਕਿੰਨਾ ਕੁ?
ਕੁਛ ਸਰਕਾਰ ਵਾਲਾ ਕੁਛ ਨਹੀਂ ਹੋਇਆ ਸੀ। ਆਪਾਂ ਮਤਲਬ ਇਹ ਛੋਟੀ ਗੇਮ ਹੈ, ਇਸ ਲਈ ਸਾਰਾ ਖਰਚਾ ਆਪਣਾ ਹੀ ਸੀ। ਇਸ ਲਈ ਆਪਾਂ ਖੁਦ ਮਤਲਬ ਜਿੰਨਾ ਵੀ ਖਰਚਾ ਸੀ ਖੁਦ ਹੀ ਕਰਕੇ ਗਏ ਸੀ, ਖੁਦ ਹੀ ਕਰਕੇ ਆਏ ਹਾਂ। ਉਰੇ ਆ ਕੇ ਫਿਰ ਮੇਰੇ ਪਾਪਾ, ਮੇਰੇ ਕੋਚ, ਮੇਰੇ ਦੋਸਤਾਂ ਨੇ ਸਾਰਾ ਸਵਾਗਤ ਕੀਤਾ ਮੇਰਾ ਤੇ ਉਹਨਾਂ ਨੇ ਹੀ ਸਾਰਾ ਕੁਝ ਕੀਤਾ ਵਾ।
ਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੰਜੀਵ ਸ਼ਰਮਾ ਜੀ। ਜਿਹੜਾ ਅਮਨ ਕੁਮਾਰ ਹੈ ਜੀ, ਇਹ ਸਾਡੇ ਪਾਵਰਲਿਫਟਿੰਗ ਸੈਂਟਰ 'ਚ ਟ੍ਰੇਨਿੰਗ ਕਰਦਾ ਹੈ। ਬਹੁਤ ਹੀ ਮਿਹਨਤੀ, ਹਾਰਡ ਵਰਕਿੰਗ ਔਰ ਡਿਸਪਲਿਨ ਵਾਲਾ ਮੁੰਡਾ ਜੀ। ਤੇ ਸਤਾਈ ਤੋਂ ਉਨੱਤੀ ਨਵੰਬਰ ਥਾਈਲੈਂਡ 'ਚ ਵਰਲਡ ਚੈਂਪੀਅਨਸ਼ਿਪ ਹੋ ਰਹੀ ਸੀ ਪ੍ਰੋ, ਉਹਦੇ ਵਿੱਚ ਇਹਦਾ ਸਿਲੈਕਸ਼ਨ ਹੋਈ ਸੀ ਤੇ ਇਹਨੇ ਬੜੀ ਹੀ ਮਿਹਨਤ ਨਾਲ ਉੱਥੇ ਕੰਪੀਟੀਸ਼ਨ ਲੜਿਆ ਤੇ ਗੋਲਡ ਮੈਡਲ ਲੈ ਕੇ ਆਇਆ, ਇੱਕ ਫੁੱਲ ਪਾਵਰ ਲਿਫਟਿੰਗ ਚੋਂ ਤੇ ਇੱਕ ਡੈਡ ਲਿਫਟ ਚੋਂ। ਦੇਖੋ ਜੀ, ਜਿਹੜਾ ਪਲੇਅਰ ਹੁੰਦਾ ਸ਼ੁਰੂ ਤੋਂ ਪਤਾ ਲੱਗਦਾ ਵੀ ਵਧੀਆ ਪਲੇਅਰ ਹੈ ਕਿਵੇਂ ਹੈ। ਇਹਦਾ ਸ਼ੁਰੂ ਤੋਂ ਹੀ ਡਿਸਪਲਿਨ ਦੱਸਿਆ ਮੈਂ, ਜਿਵੇਂ ਵਧੀਆ ਹਾਰਡ ਵਰਕ, ਤੇ ਉਹ ਤੋਂ ਪਤਾ ਲੱਗ ਗਿਆ ਇਹ ਵਧੀਆ ਪਲੇਅਰ ਆ, ਅੱਗੇ ਕੁਝ ਕਰੂਗਾ।
ਕਿੰਨੀ ਕਿੰਨੀ ਕੁ ਮਿਹਨਤ ਕਰਦਾ ਹੈ?
ਮਿਹਨਤ ਇਹ ਸ਼ਾਮ ਨੂੰ ਟ੍ਰੇਨਿੰਗ ਹੁੰਦੀ ਜੀ, ਦੋ ਢਾਈ ਘੰਟੇ ਦੀ ਟ੍ਰੇਨਿੰਗ ਹੁੰਦੀ ਹੈ ਜਿਹੜੀ ਬਹੁਤ ਵਧੀਆ ਕਰਦੇ ਮਿਹਨਤ ਜੀ।
मेरा नाम जोगिंदर शाह जी, जे के केला भंडार से अपना सब कोई जानता मैनू जी। बहुत बढ़िया जी, बालाजी की कृपा जी, माँ बाप का आशीर्वाद है और बालाजी का बहुत बड़ा कृपा जी। बालाजी करके ਸਾਡੀ ਜੈ ਜੈਕਾਰ ਹੈ ਜੀ।